ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆਪ ਸਮੂਹ ਸੰਗਤਾਂ ਜੁੜ ਬੈਠੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰਬਿੰਦ ਚੋਂ ਉਚਾਰਨ ਕੀਤੀ ਹੋਈ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਸਰਵਣ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ, ਆਪ ਸਮੂਹ ਸੰਗਤਾਂ ਨੇ 22 ਅਸ਼ਟਪਦੀਆਂ ਤੱਕ ਸੰਪੂਰਨ ਕਥਾ ਵਿਚਾਰ 22 ਅਸ਼ਟਪਦੀਆਂ ਤੱਕ ਸਰਵਣ ਕੀਤੀ ਆ। ਦੋ ਅਸ਼ਟਪਦੀਆਂ ਦੀ ਕਥਾ ਵਿਚਾਰ ਰਹਿ ਗਈ ਆ, ਇਹ ਵੀ ਤੁਸੀਂ ਆਪ ਸਮੂਹ ਸੰਗਤਾਂ ਨੇ ਪੌੜੀ ਪੌੜੀ ਕਰਕੇ ਕਥਾ ਵਿਚਾਰ ਸਰਵਣ ਕਰਨੀ ਆ। ਸੋ ਅੱਜ ਸ਼ਲੋਕ ਤੇ 13ਵੀਂ ਅਸ਼ਟਪਦੀ ਦੀ ਇੱਕ ਪੌੜੀ ਦੇ ਕਥਾ ਵਿਚਾਰ ਹੋਵੇਗੀ। ਆਓ ਸਰਵਣ ਕਰੀਏ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਲੋਕ ਤੇ 13ਵੀਂ ਅਸ਼ਟਪਦੀ ਦੀ ਪਹਿਲੀ ਪੌੜੀ ਵਿੱਚ ਸਾਨੂੰ ਕੀ ਉਪਦੇਸ਼ ਦੇ ਰਹੇ ਹਨ, ਕੀ ਸਾਨੂੰ ਸਮਝਾ ਰਹੇ ਹਨ, ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪਰਗਾਸ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼। ਸਤਿਗੁਰੂ ਜੀ ਫਰਮਾਉਂਦੇ ਹਨ, ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਮਨ ਬੁੱਧ ਰੂਪੀ ਨੇਤਰਾਂ ਵਿੱਚ ਸ਼ਰਧਾ ਰੂਪੀ ਸੁਰਮੇਦਾਨੀ ਵਿੱਚੋਂ ਜੁਗਤੀ ਰੂਪੀ ਸਲਾਈਆਂ ਦੁਆਰਾ ਗਿਆਨ ਰੂਪੀ ਸੁਰਮਾ ਦੇਣਾ ਕੀਤਾ ਹੈ, ਅਗਿਆਨ ਅੰਧੇਰ ਵਿਨਾਸ਼। ਜੀਵਾਂ ਦੇ ਅੰਦਰੋਂ ਹੰਕਾਰ ਮਿਟ ਜਾਂਦਾ ਹੈ ਤੇ ਸਾਰਿਆਂ ਵਿੱਚ ਵਾਹਿਗੁਰੂ ਹੀ ਦਿਸ ਆਉਂਦਾ ਆ। ਜਿਨ੍ਹਾਂ ਨੂੰ ਮਹਾਰਾਜ ਨੇ ਗਿਆਨ ਅੰਜਨ ਗੁਰ ਦੀਆ, ਮਨ ਨੂੰ, ਬੁੱਧ ਨੂੰ ਰੂਪੀ ਨੇਤਰਾਂ ਵਿੱਚ ਸ਼ਰਧਾ ਰੂਪੀ ਸੁਰਮੇਦਾਨੀ ਵਿੱਚ ਜੁਗਤੀ ਦੀਆਂ ਸਲਾਈਆਂ ਦੁਆਰਾ ਗਿਆਨ ਰੂਪੀ ਸੁਰਮਾ ਦਿੱਤਾ ਆ। ਉਹਨਾਂ ਵਿੱਚੋਂ ਅਗਿਆਨ ਦਾ ਭਾਵ ਹੰਕਾਰ, ਅੰਧੇਰ, ਵਿਨਾਸ਼ ਸਾਰਾ ਕੁਝ ਮਿਟ ਜਾਂਦਾ ਹੈ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਸਤਿਗੁਰੂ ਜੀ ਕਥਨ ਕਰਦਿਆਂ ਨੇ ਕਿ ਹਰੀ ਵਾਹਿਗੁਰੂ ਦੀ ਕਿਰਪਾ ਮਿਹਰ ਸਦਕਾ ਹੀ ਸੰਤ ਦਾ ਭਾਵ ਸ਼ਾਂਤ ਆਤਮਾ ਵਾਲਾ ਗੁਰੂ ਨੂੰ ਭੇਟਿਆ ਭਾਵ ਮਿਲਿਆ ਹੈ। ਤੇ ਨਾਨਕ ਮਨ ਪ੍ਰਗਾਸ, ਜਿਸ ਦੇ ਉਪਦੇਸ਼ ਸਦਕਾ ਇਹ ਸਾਡਾ ਜਿਹੜਾ ਮਨ ਆ, ਮਨ ਹਿਰਦੇ ਅੰਦਰ ਗਿਆਨ ਦਾ ਪ੍ਰਗਾਸ ਚਾਨਣ ਹੋਇਆ ਹੈ। ਅਸ਼ਟਪਦੀ 8 ਸ਼ਬਦ ਆਉਣੇ ਨੇ, 8 ਪਦੇ ਆਉਣੇ ਨੇ। ਅਸੀਂ ਇੱਕ ਪਦੇ ਦੀ ਕਥਾ ਵਿਚਾਰ ਸਰਵਣ ਕਰਨੀ ਹੈ। ਸੰਤ ਸੰਗ ਅੰਤਰ ਪ੍ਰਭ ਡੀਠਾ, ਉਹਨਾਂ ਨੇ ਸੰਤ ਸ਼ਾਂਤ ਆਤਮਾ ਵਾਲੇ ਗੁਰੂ ਦੀ ਸੰਗਤ ਕਰਕੇ ਪ੍ਰਭੂ ਹਰੀ ਵਾਹਿਗੁਰੂ ਨੂੰ ਡਿੱਠਾ ਵੀ ਵੇਖ ਲਿਆ ਹੈ। ਨਾਮ ਪ੍ਰਭੂ ਕਾ ਲਾਗਾ ਮੀਠਾ, ਜਿਨ੍ਹਾਂ ਨੂੰ ਸਾਧ ਸੰਗਤ ਦੇ ਨਾਲ ਮਿਲ ਕੇ ਪ੍ਰਭੂ ਹਰੀ ਵਾਹਿਗੁਰੂ ਦਾ ਨਾਮ ਪਿਆਰਾ ਮਿੱਠਾ ਸੋਹਣਾ ਲੱਗਣ ਲੱਗ ਜਾਂਦਾ ਹੈ। ਸਗਲ ਸਮਗਰੀ ਏਕਸ ਘਟ ਮਾਹੇ, ਸਾਰੀ ਜਿੰਨੀ ਪਦਾਰਥਾਂ ਦੀ ਸਮਗਰੀ ਹੈ, ਖੰਡਾ ਬ੍ਰਹਮੰਡਾ ਆਦਿ ਦੀ ਰਚਨਾ ਹਰੀ ਵਾਹਿਗੁਰੂ ਇੱਕ ਘਟ ਸਰੀਰ ਹਿਰਦੇ ਵਿੱਚ ਹੀ ਪ੍ਰਗਟ ਕਰਕੇ ਦਿਖਾ ਦਿੰਦੇ ਹਨ। ਸਾਰੀ ਪਰਮੇਸ਼ਰ ਵਿੱਚ ਸਗਲ ਸਮਗਰੀ ਏਕਸ ਘਟ ਮਾਹੇ, ਇਹ ਸਾਰੀ ਸ੍ਰਿਸ਼ਟੀ ਪਰਮੇਸ਼ਰ ਅਕਾਲ ਪੁਰਖ ਨੇ ਆਪਣੇ ਵਿੱਚ ਹੀ ਘਟ ਘਟ ਦੇ ਵਿੱਚ ਸਮਾਈ ਹੋਈ ਆ ਤੇ ਮਹਾਰਾਜ ਆਪ ਵੀ ਸਮਾਇਆ ਹੋਇਆ ਹੈ। ਸਾਰੀ ਸ੍ਰਿਸ਼ਟੀ ਵਿੱਚ ਖੰਡਾ ਬ੍ਰਹਮੰਡਾਂ ਵਿੱਚ ਅਨਿਕ ਰੰਗ ਨਾਨਾ ਦ੍ਰਿਸ਼ਟਾ ਹੈ। ਸਤਿਗੁਰੂ ਜੀ ਫਰਮਾਉਂਦੇ ਹਨ ਅਨੇਕਾਂ ਤੱਤਾਂ ਦੇ ਰੰਗ, ਹਰ ਜਿਵੇਂ ਹਰਾ, ਪੀਲਾ, ਚਿੱਟਾ, ਪਾਣੀ ਦਾ ਰੰਗ, ਆਕਾਸ਼, ਸਾਰੇ ਮਹਾਰਾਜ ਕਹਿੰਦੇ ਇਹਦੇ ਲਿਸ਼ਕਾਰੇ ਜਿਹੜੇ ਨਾ ਇਹ ਰੰਗ ਦਿਸਣ ਲੱਗ ਜਾਂਦੇ ਨੇ ਜਿਹੜਾ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕਰਦਾ ਹੈ। ਕਈਆਂ ਦੇ ਅੰਦਰ ਇਹਨਾਂ ਰੰਗਾਂ ਦੇ ਲਿਸ਼ਕਾਰੇ ਪੈਣ ਲੱਗ ਜਾਂਦੇ ਨੇ। ਇਹ ਨਾਨਾ ਰੂਪ ਵਿੱਚ ਪਰਮੇਸ਼ਰ ਦੇਖਣ ਵਿੱਚ ਆ ਜਾਂਦਾ ਹੈ। ਨਾਉ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਹਰੀ ਵਾਹਿਗੁਰੂ ਦਾ ਨਾਮ ਨੌ ਨਿਧੀਆਂ ਦੇਣ ਵਾਲਾ, ਅੰਮ੍ਰਿਤ ਭਾਵ ਕਿ ਮ੍ਰਿਤੂ ਤੋਂ ਰਹਿਤ ਕਰਨ ਵਾਲਾ। ਦੇਹੀ ਮੈਂ ਇਸ ਕਾ ਬਿਸਰਾਮ, ਦੇਹੀ ਦੇ ਵਿੱਚ ਇਸ ਨਾਮ ਦਾ ਬਿਸਰਾਮ ਭਾਵ ਕਿ ਟਿਕਾਅ ਹੈ, ਜਿਵੇਂ ਹਰੀ ਵਾਹਿਗੁਰੂ ਦਾ ਨਾਮ ਦਾ ਵਾਸਾ ਹੋ ਜਾਵੇ। ਜਿਸ ਪ੍ਰਕਾਰ ਵੀ ਧਰਤੀ ਦੇ ਅੰਦਰ ਦਰਿਆ ਚੱਲਦੇ ਹਨ, ਜੇ ਕੋਈ ਡੂੰਘਾ ਨਲਕਾ ਉੱਪਰ ਕਰਕੇ ਲਾਇਆ ਗਿਆ ਹੋਵੇ ਤੇ ਫਿਰ ਉਹ ਪਾਣੀ ਆਪੇ ਬਾਹਰ ਨਿਕਲਦਾ। ਇਸੇ ਤਰ੍ਹਾਂ ਹੀ ਧਰਤੀ ਤੇ ਚੱਲਣ ਲੱਗ ਜਾਂਦਾ ਤੇ ਇਸੇ ਤਰ੍ਹਾਂ ਕਿ ਹਰੀ ਵਾਹਿਗੁਰੂ ਅੰਦਰ ਪ੍ਰਗਟ ਹੋ ਆਉਂਦਾ ਆ। ਇਸ ਦੇਹੀ ਵਿੱਚ ਇਸ ਨਾਮ ਦਾ ਵਾਸਾ ਹੈ ਤੇ ਜਿਸ ਦਾ ਚਿੱਤ ਬਾਣੀ ਵਿੱਚ ਜੁੜ ਜਾਵੇ, ਵਾਹਿਗੁਰੂ ਦੇ ਸਿਮਰਨ ਵਿੱਚ ਜੁੜ ਜਾਵੇ, ਉਸ ਅਕਾਲ ਪੁਰਖ ਦੀ ਯਾਦ ਦੇ ਵਿੱਚ ਜੁੜ ਜਾਵੇ, ਉਸ ਦੇ ਅੰਦਰ ਵੀ ਇਹ ਅੰਮ੍ਰਿਤ ਜਿਹੜਾ ਆ ਪ੍ਰਗਟ ਹੋ ਜਾਂਦਾ ਹੈ। ਦੇਹੀ ਮੈਂ ਇਸ ਕਾ ਬਿਸਰਾਮ, ਮਹਾਰਾਜ ਕਹਿੰਦੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਇਹ ਜਿਹੜਾ ਅੰਮ੍ਰਿਤ ਆ, ਇਹ ਮਹਾਰਾਜ ਕਹਿੰਦੇ ਦੇਹੀ ਦੇ ਵਿੱਚ ਸਾਡੇ ਹੈ, ਪਰ ਸਾਨੂੰ ਬੰਦਗੀ ਕਰਨੀ ਪਊਗੀ, ਗੁਰਬਾਣੀ ਪੜ੍ਹ ਕੇ ਸੁਣਨੀ, ਵਿਚਾਰ ਕਰਕੇ ਵਾਹਿਗੁਰੂ ਨਾਲ ਪ੍ਰੀਤ ਪ੍ਰੇਮ ਪਾਉਣਾ ਪਵੇਗਾ, ਫਿਰ ਇਹ ਜਿਹੜਾ ਸਾਡੇ ਅੰਦਰ ਦੇਹੀ ਵਿੱਚ ਅੰਮ੍ਰਿਤ ਆ ਉਹ ਪ੍ਰਗਟ ਹੋ ਜਾਂਦਾ ਹੈ। ਸੁਨ ਸਮਾਦ ਅਨਹਤ ਤਹਿ ਨਾਦ, ਉਥੇ ਸੁਨ ਸਮਾਦ, ਸਮਾਧੀ ਲੱਗਣ ਕਰਕੇ ਮਹਾਰਾਜ ਕਹਿੰਦੇ ਅਨਹਤ ਇੱਕ ਰਸ ਵਾਜਿਆਂ ਦਾ ਨਾਦ ਸ਼ਬਦ ਵੱਜਦਾ ਹੈ। ਕਹਿਨ ਨਾ ਜਾਈ ਅਚਰਜ ਬਿਸਮਾਦ, ਵੀ ਕਿਹਾ ਨਹੀਂ ਜਾ ਸਕਦਾ। ਅਚਰਜ ਬਿਸਮਾਦ, ਵੀ ਅਚਰਜ ਜੋ ਆਨੰਦ ਪ੍ਰਾਪਤ ਹੁੰਦਾ ਨਾ, ਉਹਦੀ ਮਹਿਮਾ ਕੀਤੀ ਨਹੀਂ ਜਾ ਸਕਦੀ। ਜਿਵੇਂ ਸਤਿਗੁਰ ਕਹਿੰਦੇ ਨਾ, ਧੰਨ ਧੰਨ ਬਾਬਾ ਕਬੀਰ ਸਾਹਿਬ ਜੀ, ਕਹੋ ਕਬੀਰ ਗੁੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਕਿਉਂਕਿ ਗੁੰਗੇ ਨੇ ਗੁੜ ਖਾ ਲਿਆ ਹੋਵੇ, ਉਹਨੂੰ ਸਵਾਦ ਉਸਦਾ ਉਹ ਜਾਣਦਾ, ਉਹਨੂੰ ਪੁੱਛ ਨਹੀਂ ਸਕਦੇ, ਨਾ ਬੋਲ ਕੇ ਦੱਸ ਹੀ ਸਕਦਾ ਹੈ। ਇਸ ਤਰ੍ਹਾਂ ਜਦੋਂ ਅਸੀਂ ਬੰਦਗੀ ਕਰਾਂਗੇ, ਵਾਹਿਗੁਰੂ ਦਾ ਸਿਮਰਨ ਕਰਾਂਗੇ, ਵਾਹਿਗੁਰੂ ਦੀ ਗੁਰਬਾਣੀ ਨੂੰ ਪੜ੍ਹਾਂਗੇ, ਤਾਂ ਮਹਾਰਾਜ ਕਹਿੰਦੇ ਨੇ ਕਿ ਜਿਹੜਾ ਸਵਾਦ ਆਉਣਾ, ਜਿਹੜਾ ਰਸ ਆਉਣਾ ਨਾ, ਉਹ ਫਿਰ ਜਿਹੜਾ ਪੜ੍ਹਦਾ ਹੈ ਉਸ ਨੂੰ ਮਹਿਸੂਸ ਹੁੰਦਾ ਹੈ। ਉਹ ਕਿਸੇ ਨੂੰ ਦੱਸੇਗਾ ਕੋਈ ਯਕੀਨ ਨਹੀਂ ਕਰੇਗਾ। ਤਿਨ ਦੇਖਿਆ ਜਿਸੇ ਆਪ ਦਿਖਾਏ, ਉਸੇ ਨੇ ਪਰਮੇਸ਼ਰ ਦਾ ਸਰੂਪ, ਪਰਮੇਸ਼ਰ ਅਕਾਲ ਪੁਰਖ ਨੂੰ ਦੇਖਿਆ ਹੈ, ਦੇਖਣਾ ਕੀਤਾ ਹੈ, ਜਿਸ ਨੂੰ ਆਪ ਮਹਾਰਾਜ ਪ੍ਰਗਟ ਹੋ ਕੇ ਦਿਖਾਉਂਦੇ ਹਨ। ਨਾਨਕ ਤਿਸ ਜਨ ਸੋਝੀ ਪਾਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਸ ਜਨ ਪੁਰਖ ਨੂੰ ਗੁਰੂ ਸਾਹਿਬ ਸੋਝੀ ਭਾਵ ਕੀ ਸਮਝ ਪਾ ਦਿੰਦੇ ਹਨ, ਉਹ ਪਰਮੇਸ਼ਰ ਦੇ ਸਰੂਪ ਵਿੱਚ ਮਸਤ ਹੋ ਕੇ ਜੁੜਿਆ ਰਹਿੰਦਾ ਹੈ। ਆਪ ਸਮੂਹ ਸੰਗਤਾਂ ਨੇ 13ਵੀਂ ਅਸ਼ਟਪਦੀ ਸ਼ਲੋਕ ਤੇ ਇੱਕ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।